ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਚੋਣਾਂ ਤੋਂ ਪਹਿਲਾਂ bathinda police ਨੂੰ ਵੱਡੀ ਸਫਲਤਾ ਪ੍ਰਾਪਤ ਹੋਈ ਹੈ। bathinda police ਨੇ ਕਰੋੜਾਂ ਰੁਪਇਆਂ ਦੀ ਰਿਕਵਰੀ ਹੈ ਜਿਹੜੀ ਉਹ ਕੀਤੀ ਹੈ। ਤਾਂ ਚੋਣਾਂ ਤੋਂ ਪਹਿਲਾਂ ਇੱਕ ਬੱਸ ਦੇ ਵਿੱਚ moga ਦੇ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਇੱਕ crore ਵੀਹ ਲੱਖ ਰੁਪਏ ਦੀ ਰਾਸ਼ੀ ਹੈ ਜਿਹੜੀ ਉਹ ਲਿਜਾਈ ਜਾ ਰਹੀ ਸੀ, ਲੇਕਿਨ ਜਿਵੇਂ ਹੀ ਨਾਕੇ ਉੱਤੇ ਚੈਕਿੰਗ ਹੁੰਦੀ ਹੈ ਤਾਂ ਕਰੋੜਾਂ ਦੀ ਰਾਸ਼ੀ ਹੈ ਜਿਹੜੀ ਉਹ ਬੱਸ ਵਿੱਚੋਂ ਬਰਾਮਦ ਕੀਤੀ ਜਾਂਦੀ ਹੈ, ਜਿਸ ਨੂੰ ਦੇਖ ਕੇ ਸਵਾਰੀਆਂ ਦੇ ਅਤੇ ਪੁਲਿਸ ਦੇ ਹੋਸ਼ ਉੱਡ ਜਾਂਦੇ ਨੇ। ਜਦੋਂ ਵਿਅਕਤੀ ਦੇ ਕੋਲੋਂ ਇਸ ਰਾਸ਼ੀ ਦੇ ਸੰਬੰਧੀ ਸਬੂਤ ਮੰਗੇ ਜਾਂਦੇ ਨੇ ਤਾਂ ਉਹ ਕੋਈ ਵੀ ਪੁਖਤਾ ਸਬੂਤ ਆ ਜਿਹੜਾ ਉਹ ਨਹੀਂ ਦਿਖਾ ਪਾਉਂਦਾ। ਤਾਂ ਚੋਣ ਜਾਬਤਾ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ ਹੈ, ਜਿਸ ਕਰਕੇ ਵਿਅਕਤੀ ਹਜ਼ਾਰਾਂ ਤੋਂ ਜ਼ਿਆਦਾ ਰਾਸ਼ੀ ਆ ਜਿਹੜੀ ਆਪਣੇ ਨਾਲ ਨਹੀਂ ਰੱਖ ਸਕਦੇ, ਲੇਕਿਨ ਵੱਡੀ ਰਿਕਵਰੀ ਆ ਜਿਹੜੀ ਉਹ ਪੁਲਿਸ ਦੇ ਵੱਲੋਂ ਅਜਿਹੇ ਮਾਹੌਲ ਦੇ ਵਿੱਚ ਕੀਤੀ ਗਈ ਹੈ। ਤਾਂ ਹੁਣ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਸ ਰਾਸ਼ੀ ਦੀ ਵਰਤੋਂ ਆ ਜਿਹੜੀ ਉਹ ਕਿੱਥੇ ਕੀਤੀ ਜਾਣੀ ਸੀ, ਕੀ ਕਿਸੇ ਕਾਰੋਬਾਰ ਦੇ ਲਈ ਇਸ ਰਾਸ਼ੀ ਦੀ ਵਰਤੋਂ ਕੀਤੀ ਜਾਣੀ ਸੀ ਜਾਂ ਫਿਰ ਇਸ ਰਾਸ਼ੀ ਦੀ ਵਰਤੋਂ ਚੋਣਾਂ ਦੇ ਵਿੱਚ ਕੀਤੀ ਜਾਣੀ ਸੀ। ਤਾਂ ਵੱਡੇ ਸਵਾਲ ਨੇ ਜਿਹੜੇ ਉਹ ਬਣੇ ਹੋਏ ਨੇ। ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। bathinda dabwali ਮਾਰਗ ਦੇ ਉੱਤੇ ਪਿੰਡ ਡੁੰਮਵਾਲੀ ਵਿੱਚ ਪੁਲਿਸ ਦੇ ਵੱਲੋਂ ਇੱਕ ਨਾਕਾ ਹੈ ਜਿਹੜਾ ਉਹ ਲਗਾਇਆ ਗਿਆ ਸੀ। ਜਦੋਂ ਪੁਲਿਸ ਨੇ ਅਤੇ ਪੈਰਾਮਿਲਟਰੀ ਫੋਰਸਾਂ ਦੇ ਜਵਾਨਾਂ ਨੇ ਇੱਕ ਬੱਸ ਦੀ ਚੈਕਿੰਗ ਕੀਤੀ ਤਾਂ ਇੱਕ ਵਿਅਕਤੀ ਦੇ ਕੋਲੋਂ ਇੱਕ crore ਵੀਹ ਲੱਖ ਰੁਪਏ ਬਰਾਮਦ ਕੀਤੇ ਗਏ। bathinda ਦੇ ਡੀਐਸਪੀ ਮਨਜੀਤ ਸਿੰਘ ਨੇ ਦੱਸਿਆ ਕਿ lok sabha ਚੋਣਾਂ ਦੇ ਮੱਦੇਨਜ਼ਰ ਉਹਨਾਂ ਵੱਲੋਂ ਇਹ ਨਾਕਾ ਲਗਾਇਆ ਗਿਆ ਸੀ। ਤਾਂ moga ਦੇ ਰਹਿਣ ਵਾਲੇ ਸੋਮਨਾਥ ਦੇ ਕੋਲੋਂ ਇਹ ਰਿਕਵਰੀ ਹੈ ਜਿਹੜੀ ਉਹ ਕੀਤੀ ਗਈ ਹੈ। ਪੁੱਛਗਿੱਛ ਦੌਰਾਨ ਉਸਨੇ ਦੱਸਿਆ ਕਿ ਉਹ ਰਾਜਕੁਮਾਰ ਦੀ ਗਣਪਤੀ ਮਨੀ ਐਕਸਚੇਂਜ ਦੇ ਵਿੱਚ ਨੌਕਰੀ ਕਰਦਾ ਹੈ ਅਤੇ ਆਪਣੇ ਮਾਲਕ ਦੇ ਕਹਿਣ ਤੇ ਉਹ dabwali ਦੇ ਕਰਨੈਲ ਸਿੰਘ ਤੋਂ ਨਕਦੀ ਲੈ ਕੇ moga ਜਾ ਰਿਹਾ ਸੀ। ਤਾਂ ਸੋਮਨਾਥ ਦੇ ਵੱਲੋਂ ਨਕਦੀ ਬਾਰੇ ਕੋਈ ਵੀ ਪੁਖਤਾ ਸਬੂਤ ਪੇਸ਼ ਨਹੀਂ ਕੀਤਾ ਗਿਆ, ਜਿਸ ਕਰਕੇ ਪੁਲਿਸ ਦੇ ਵੱਲੋਂ ਇਹ ਨਕਦੀ ਜ਼ਬਤ ਕਰਕੇ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ ਹੈ। ਤਾਂ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਅੱਗੇ ਕਿਹੜੇ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ। ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਡੂਮਵਾਲੀ ਵਿਖੇ ਪੁਲਿਸ ਫੋਰਸ ਤੇ ਪੈਰਾਮਿਲਟਰੀ ਫੋਰਸ ਤੇ ਐਕਸਾਈਜ਼ ਇੰਸਪੈਕਟਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਾਡੀ ਅਸੀਂ ਬਰੀਕੀ ਦੇ ਨਾਲ ਸਾਰੀਆਂ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ, ਤਾਂ ਇਸ ਦੌਰਾਨ ਦੌਰਾਨੇ ਚੈਕਿੰਗ ਇੱਕ ਬਿੱਟੂ ਸਿੰਘ ਪੁੱਤਰ ਸੋਮਨਾਥ ਵਾਸੀ moga, ਜਿਹਦੀ ਅਸੀਂ ਤਲਾਸ਼ੀ ਕਰਨ ਤੇ ਇਸ ਤੋਂ ਇੱਕ crore ਵੀਹ ਲੱਖ ਰੁਪਏ ਦੀ ਕਰੰਸੀ ਅਸੀਂ recover ਕੀਤੀ ਆ ਤੇ ਇਸ ਜਿਹੜੀ ਕਰੰਸੀ ਰਿਕਵਰੀ ਸੰਬੰਧੀ ਅਸੀਂ ਅੱਗੇ ਦੀ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀ ਐਫ ਐਸ ਟੀ ਟੀਮ ਆ ਉਹਨੂੰ ਅਸੀਂ ਇਹ ਇਤਲਾਹ ਦੇ ਦਿੱਤੀ ਆ ਤੇ ਸਾਰੀ ਇਹ ਕਰੰਸੀ ਅਗਲੀ ਪੜਤਾਲ ਦੇ ਲਈ ਉਹਨਾਂ ਦੇ ਹਵਾਲੇ ਕੀਤੀ ਜਾ ਰਹੀ ਹੈ।